ਹਾਂਜੀ, ਸਵਾਗਤ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਜੀ ਆਇਆਂ ਨੂੰ, ਆਦਾਬ। ਉਮੀਦ ਆ ਸਾਰੇ ਦੋਸਤ ਠੰਡ ਤੋਂ ਬਚੇ ਹੋਣਗੇ ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਹੋਣਗੇ। ਤੇ ਦੋਸਤੋ, ਆਪਾਂ ਰੋਜ਼ ਦੀ ਤਰ੍ਹਾਂ ਇੱਕ ਹੋਰ ਬਹੁਤ ਟੌਪ ਦਾ ਜਾਨਵਰ ਤੁਹਾਡੇ ਲਈ ਲਿਆਏ ਆ। ਕੀ ਉਮਰ ਹੈ ਇਹਦੀ, ਕੀ ਲੈਣ, ਡਿਟੇਲ ਸਾਰੀ, ਖਾਲੀ ਗੱਭਣ ਦੀ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲ ਜਾਣੀ ਹੈ। ਬਸ ਵੀਡੀਓ ਪੂਰੀ ਤਰ੍ਹਾਂ ਦੇਖ ਲਓ। ਤੇ ਬਾਕੀ ਜੇ ਕਿਸੇ ਨੇ ਇਹ ਤੋਂ ਬਿਨਾਂ ਹੋਰ ਤਰ੍ਹਾਂ ਦਾ ਵੀ ਜਾਨਵਰ ਚਾਹੀਦਾ ਹੋਇਆ, ਮਾਰਵਾੜੀ, ਚੰਬਾ, ਨੁਕਰਾ, ਸਾਰੇ ਤਰ੍ਹਾਂ ਦੇ ਜਾਨਵਰ ਆਪਣੇ ਫਾਰਮ ਤੇ ਮਿਲ ਜਾਂਦੇ ਦੋਸਤੋ। ਛੋਟੇ ਰੇਟ ਤੋਂ ਲੈ ਕੇ ਉੱਪਰਲੇ ਰੇਟ ਤਾਈਂ ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ। ਸੋ ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ ਹੋਇਆ, ਜੇ ਤੁਹਾਡੀ ਇਹ ਵੱਛੀ ਨਾ ਫਿੱਟ ਆਈ ਤਾਂ ਤੁਸੀਂ ਹੋਰ ਵੀ ਦੇਖ ਸਕਦੇ ਆ। ਸੋ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਕਮੈਂਟਾਂ 'ਚ ਜਰੂਰ ਦੱਸਿਓ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਜਾਨਵਰ। ਤੇ ਆਜੋ ਕਰਦੇ ਹਾਂ ਦੋਸਤੋ ਵੀਡੀਓ ਨੂੰ ਸ਼ੁਰੂ, ਦਿੰਦੇ ਆ ਇਹਦੀ ਡਿਟੇਲ। ਦੋਸਤੋ, ਹੈ ਤਾਂ ਇਹ ਘੋੜੀ ਸਾਢੇ ਚਾਰ ਸਾਲ ਦੀ ਹੋ ਗਈ, ਪੰਜਾਰੇ ਵਾਲੀਆਂ ਟੋਪੀਆਂ ਲਾਹ ਚੱਲੀ, ਤੇ ਪਰ ਜਿਹੜੀ ਇਹਦੀ ਬਾਡੀ ਆ, ਬਣਾਵਟ, ਉਹ ਅੱਜ ਵੀ ਐਂ ਦਿਖਾਉਂਦੀ ਹੈ ਜਿਵੇਂ ਹਜੇ ਦੋ ਦੰਦ ਹੋਣਾ ਸ਼ੁਰੂ ਹੁੰਦੀ ਆ। ਕੱਦ ਕੁੱਦ ਚੰਗਾ ਦੋਸਤੋ, ਸੱਠੋਂ ਬਾਹਰ ਹਾਈਟ ਆ ਤੇ ਗਰਦਨ ਬਹੁਤ ਲੰਮੀ ਆ। ਆਮ ਜਾਨਵਰ ਨਾਲੋਂ ਲੰਮੀ ਹੈ ਇਹਦੀ ਗਰਦਨ, ਉਹ ਤੁਸੀਂ ਆਪ ਹੀ ਦੇਖ ਸਕਦੇ ਆ। ਤੇ ਜੇ ਮਾਰਕੇ ਬਾਰੇ ਗੱਲ ਕਰੀਏ ਤਾਂ ਮੱਥੇ ਪਟਾ ਜੀ, ਤਿੰਨ ਪੈਰ ਚਿੱਟੇ ਆ। ਇੱਕ ਵਾਰ ਸੂਈ ਹੋਈ ਆ ਤੇ ਦੁਬਾਰਾ ਫੇਰ ਆਪਣੇ ਵਾਲੇ ਘੋੜੇ ਤੋਂ ਮੇਟ ਵੀ ਹੋਈ ਹੋਈ ਆ। ਜੈਰਾਜ ਤੋਂ ਦੋਸਤੋ ਮੇਟ ਆ, ਚੈਂਪੀਅਨ ਜੈਰਾਜ ਤੋਂ, ਜੋ ਦੇਵਰਾਜ ਰਣੀਆਂ ਦਾ ਬੱਚਾ, ਤੇ ਆਪਦੇ ਰਿਜ਼ਲਟ ਉਹਦੇ ਆਉਣੇ ਸ਼ੁਰੂ ਹੋ ਗਏ ਤੇ ਬਹੁਤ ਸੋਹਣੇ ਰਿਜ਼ਲਟ ਨਾਲ ਆਪਦਾ ਬਹੁਤ ਚੰਗਾ ਨਾਮ ਬਣਾ ਰਿਹਾ। ਦੇਵਰਾਜ ਰਣੀਆਂ ਦਾ ਸਤਾਹਠ ਇੰਚ ਦਾ ਦੋਸਤੋ ਘੋੜਾ ਆਪਣੇ ਕੋਲ ਜੈਰਾਜ, ਜਿਹਤੋਂ ਆਹ ਮੇਟ ਹੋਈ ਹੋਈ, ਫੋਟੋ, ਵੀਡੀਓ, ਪਰਚੀ ਸਾਰਾ ਮਿਲੂ ਤੁਹਾਨੂੰ। ਇਹਦਾ ਤੁਹਾਨੂੰ ਇਹ ਫਾਇਦਾ ਹੋਊ, ਇੱਕ ਤਾਂ ਲਾਈਨ ਪੂਰੇ ਟੌਪ ਦੀ ਹੈ ਘੋੜੇ ਦੀ, ਦੂਜਾ ਤੁਹਾਡਾ ਇਕਤਾਲੀ ਹਜ਼ਾਰ ਫੀਸ ਵਾਲਾ ਬਚ ਜੂ। ਹਾਂਜੀ, ਜੈਰਾਜ ਦੀ ਇਕਤਾਲੀ ਹਜ਼ਾਰ ਫੀਸ ਹੈ ਦੋਸਤੋ, ਉਹਦੇ ਕਰਕੇ ਤੁਹਾਨੂੰ ਉਹਦਾ ਫਾਇਦਾ ਹੋ ਜੂ। ਤੇ ਬਾਕੀ ਲੈਂਥ ਲੁੰਥ ਤੁਸੀਂ ਆਪ ਚੈੱਕ ਕਰ ਸਕਦੇ ਹੋ ਘੋੜੀ ਦੀ, ਲੈਂਥ ਲੁੰਥ ਦੀ ਬਹੁਤ ਚੰਗੀ ਹੈ ਤੇ ਬਾਕੀ ਸਵਾਰੀ ਸੂਰੀ ਦੀ ਬਹੁਤ ਜ਼ਿਆਦਾ ਵਧੀਆ। ਸਵਾਰੀ ਦੀ ਤਾਂ ਇੰਨੀ ਸਾਫ ਆ, ਚਾਹੇ ਪਾਣੀ ਦਾ ਗਲਾਸ ਉੱਪਰ ਰੱਖ ਲਿਓ, ਉਹ ਐਂ ਵੀ ਨਹੀਂ ਹੋਊ ਵੀ ਡੁੱਲੂ। ਆਹ ਤਾਂ ਇੱਕ ਨਾਰਮਲ ਕਲਿੱਪ ਜਿਹੀ ਪਈ ਸੀ, ਮੈਂ ਉਹੀ ਲਾਤੀ, ਪਰ ਤੋਰਾ ਤਾਂ ਇਹਦਾ ਇਹਦੇ ਨਾਲ ਵੀ ਜ਼ਿਆਦਾ ਸਾਫ ਆ, ਬਹੁਤ ਸੋਹਣਾ। ਜਿਵੇਂ ਜਿਵੇਂ ਲੰਮੀ ਤੁਰਦੀ ਨਾ, ਵਧੀ ਜਾਂਦੀ ਹੈ, ਤੇਜ਼ ਹੋਈ ਜਾਂਦੀ ਹੈ। ਨਖਰਾ ਨੁਖਰਾ ਬਰੀਕੀ ਬਹੁਤ, ਤੁਸੀਂ ਚੈੱਕ ਆਪ ਹੀ ਕਰ ਸਕਦੇ ਆ। ਹਾਈਟ ਦੇ ਨਾਲ ਨਾਲ ਬਰੀਕੀ ਬਰੂਕੀ ਵੀ ਬਹੁਤ ਆ, ਲੈਂਥ ਵੀ ਹੈਗੀ ਆ, ਰੰਗ ਵੀ ਬਹੁਤ ਸੋਹਣਾ ਚਮਕਾ ਮਾਰਦਾ। ਤੇ ਬਾਕੀ ਆਪਣੇ ਤਾਂ ਬਾਹਲੇ ਜਾਨਵਰਾਂ ਦੀ ਸੇਵਾ ਬੱਝਵੀਂ ਜੀ ਆ ਨਾ, ਜਿਵੇਂ ਤੁਹਾਡੇ ਇਕੱਲੇ ਕਹਿਰੇ ਦੇ ਘਰੇ ਵਾਲੇ ਦੇ ਜਾਵੜੀ ਤਾਂ ਰੰਗ ਭਾਗ ਲਾਊ। ਸੋ ਦੋਸਤੋ, ਜਿਹੜਾ ਕੋਈ ਚੰਗੀ ਮਾਤਰਾ ਦੀ ਬਰੀਕੀ ਵਾਲੀ ਘੋੜੀ ਭਾਲਦਾ ਹੋਇਆ ਨਵੀਂ ਉਮਰ ਦੀ, ਤਾਂ ਉਹ ਆ ਕੇ ਇੱਕ ਵਾਰ ਇਹਨੂੰ ਜ਼ਰੂਰ ਦੇਖ ਕੇ ਜਾਇਓ, ਸਵਾਰੀ ਸੂਰੀ ਕਰਿਓ, ਜੇ ਸਵਾਦ ਆਇਆ ਫਿਰ ਸੌਦਾ ਕਰਿਓ। ਇਹ ਚੀਜ਼ ਦੀ ਮੈਂ ਗਾਰੰਟੀ ਦਿੰਦਾ, ਉੱਪਰ ਬਹਿ ਕੇ ਫਿਰ ਤੁਸੀਂ ਘੋੜੀ ਛੱਡ ਕੇ ਨਹੀਂ ਜਾਂਦੇ, ਸੌ ਪਰਸੈਂਟ ਫਿੱਟ ਆਊ ਤੁਹਾਡੇ। ਬਾਕੀ ਆਏਂ ਤੁਹਾਨੂੰ ਘੋੜਾ ਲੱਭਣ ਦੀ ਲੋੜ ਨਹੀਂ ਪੈਣੀ, ਮੇਟ ਹੋਈ ਹੋਈ ਆ ਘੋੜੇ ਤੋਂ।
ਬਾਲ ਭੌਰੀਆਂ ਦੀ ਸਾਫ ਆ, ਚੰਗਾ ਕੱਦ ਆ, ਗਰਦਨ ਲੰਮੀ ਆ, ਸਾਰੇ ਪਾਸਿਓਂ ਪਰਫੈਕਟ ਆ ਯਾਰ ਘੋੜੀ, ਰੇਟ ਵੀ ਜਾਇਜ਼ ਹੀ ਆ। ਸੋ ਜਿਹੜੇ ਵੀ ਭਰਾ ਦੇ ਕਿਸੇ ਨੇ ਮਾਰਵਾੜੀ ਘੋੜੀ ਚਾਹੀਦੀ ਹੋਈ ਤਾਂ ਜ਼ਰੂਰ ਇੱਕ ਵਾਰ ਆ ਕੇ ਦੇਖ ਕੇ ਜਾਇਓ। ਖੜਨੀ ਖੁੜਨੀ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ, ਜਮਾਂ ਸਟੈਚੂ ਮੋਡ 'ਚ ਖੜ ਜਾਂਦੀ, ਜਿੱਥੇ ਖੜਾਤੀ ਆਈ ਨਹੀਂ ਵੀ ਹਿੱਲ ਜੂ। ਸੋ ਜਿਹੜਾ ਵੀ ਭਰਾ ਘੋੜੀ ਆ ਖਰੀਦਣੀ ਚਾਹੁੰਦਾ ਹੋਇਆ, ਇੱਕ ਵਾਰ ਮੈਂ ਫੇਰ ਮੋਟੀ ਮੋਟੀ ਡਿਟੇਲ ਇਹਦੀ ਦੇ ਦੇਣਾ ਦੋਸਤੋ। ਤਿੰਨ ਪੈਰ ਚਿੱਟੇ ਆ, ਸਾਢੇ ਚਾਰ ਸਾਲ ਪੌਣੇ ਪੰਜ ਸਾਲ ਇਹਦੀ ਉਮਰ ਆ, ਪੰਜਾਰੇ ਵਾਲੀਆਂ ਟੋਪੀਆਂ ਲਾਉਂਦੀ ਆ ਤੇ ਲੰਮੀ ਗਰਦਨ ਆ, ਬਾਲ ਭੌਰੀਆਂ ਦੀ ਸਾਫ ਆ, ਸਵਾਰੀ ਦੀ ਪਾਸ ਆ ਤੇ ਜੈਰਾਜ ਤੋਂ ਮੇਟ ਹੋਈ ਹੋਈ ਆ। ਤੇ ਨੰਬਰ ਕਰ ਲਿਓ ਨੋਟ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਦੋਸਤੋ। ਕੋਈ ਵੀ ਡਿਟੇਲ ਚਾਹੀਦੀ ਹੋਈ ਇਹ ਜਾਨਵਰ ਦੀ ਜਾਂ ਹੋਰ ਕੋਈ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਇਆ ਤੁਸੀਂ ਆਹ ਦੋਨਾਂ ਨੰਬਰਾਂ 'ਤੇ ਫੋਨ ਲਾ ਸਕਦੇ ਆ। ਤੇ ਆਪਣਾ ਐਡਰੈਸ ਹੈਗਾ ਜ਼ਿਲ੍ਹਾ ਲੁਧਿਆਣਾ, ਜਗਰਾਉਂ ਦੇ ਨੇੜੇ ਪਿੰਡ ਰਸੂਲਪੁਰ। ਸੋ ਜਿਹੜਾ ਵੀ ਕਿਸੇ ਭਰਾ ਨੇ ਆਉਣਾ ਹੋਇਆ ਤੇ ਫਾਰਮ 'ਤੇ ਆ ਸਕਦਾ, ਬਾਬਾ Jita Stud Farm. ਮਿਲਦੇ ਹਾਂ ਜਲਦ।